Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਹੁਣ ਪੰਜਾਬ 'ਚ ਆ ਚਾਰ ਸੀਟਾਂ ਤੇ ਹੋਵੇਗੀ ਜਿਮਨੀ ਚੋਣ, ਮੁੱਖ ਮੰਤਰੀ bhagwant mann ਲੋਕਾਂ ਨੂੰ ਦੇਣਗੇ ਵੱਡੇ ਤੋਹਫੇ। ਕਸੂਤੇ ਫਸ ਗਏ ਸੁਖਬੀਰ ਸਿੰਘ ਬਾਦਲ, ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤੇ ਜਾਰੀ, ਪੰਦਰਾਂ ਦਿਨਾਂ 'ਚ ਮੰਗਿਆ ਜਵਾਬ। ਮਾਨਸੂਨ ਸੈਸ਼ਨ 'ਚ ਸ਼ਾਮਿਲ ਹੋਣਗੇ ਅੰਮ੍ਰਿਤਪਾਲ ਸਿੰਘ, ਸਪੀਕਰ ਨੂੰ ਜੇਲ੍ਹ 'ਚੋਂ ਲਿਖੀ ਚਿੱਠੀ। ਸੁਖਬੀਰ ਸਿੰਘ ਬਾਦਲ ਨੂੰ ਜਾਰੀ ਹੋਏ ਹੁਕਮਾਂ ਮਗਰੋਂ ਬਾਗੀ ਧੜੇ ਨੇ ਕੀਤੀ ਮੀਟਿੰਗ। ਮੀਟਿੰਗ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਕੀਤਾ ਵੱਡਾ ਐਲਾਨ। ਪ੍ਰਤਾਪ ਬਾਜਵਾ ਨੇ ਘੇਰੀ ਮਾਨ ਸਰਕਾਰ, ਕਿਹਾ ਆਪ ਸਰਕਾਰ ਨੂੰ ਸੂਬੇ ਦੇ ਆਮ ਲੋਕਾਂ ਦੀਆਂ ਸ਼ਿਕਾਇਤਾਂ ਦੀ ਕੋਈ ਚਿੰਤਾ ਨਹੀਂ। ਪੰਜਾਬ 'ਚ ਹੁੰਮਸ ਭਰੀ ਗਰਮੀ ਨੇ ਕੱਢੇ ਲੋਕਾਂ ਦੇ ਵੱਟ, ਇਸ ਦਿਨ ਮੁੜ ਮੀਂਹ ਪੈਣ ਦੀ ਸੰਭਾਵਨਾ। ਸ਼ੰਭੂ ਬਾਰਡਰ ਖੁੱਲ੍ਹਣ ਮਗਰੋਂ ਕਿਸਾਨਾਂ ਨੇ ਕੀਤੀ ਮੀਟਿੰਗ, ਮੀਟਿੰਗ ਵਿੱਚ ਲਏ ਨਵੇਂ ਫੈਸਲੇ। ਪੰਜਾਬ ਸਰਕਾਰ ਦਾ ਫੋਕਸ ਹੁਣ ਉਹਨਾਂ ਚਾਰ ਵਿਧਾਨ ਸਭਾ ਸੀਟਾਂ ਦੀਆਂ ਉਪ ਚੋਣਾਂ ਵੱਲ ਅਗਲੇ ਕੁਝ ਦਿਨਾਂ ਵਿੱਚ ਰਹਿਣ ਵਾਲਾ ਹੈ, ਜਿੱਥੇ ਚੋਣ ਕਮਿਸ਼ਨ ਨੇ ਆਉਣ ਵਾਲੇ ਇੱਕ ਦੋ ਮਹੀਨਿਆਂ ਅੰਦਰ ਉਪ ਚੋਣਾਂ ਕਰਵਾਉਣੀਆਂ ਹਨ। ਲੋਕ ਸਭਾ ਚੋਣਾਂ ਵਿੱਚ ਚਾਰ ਸੰਸਦ ਮੈਂਬਰ ਅਜਿਹੇ ਚੁਣੇ ਗਏ ਹਨ ਜੋ ਪਹਿਲਾਂ ਵਿਧਾਇਕ ਸਨ। ਇਹਨਾਂ ਵਿੱਚ ਦੋ ਆਮ ਆਦਮੀ ਪਾਰਟੀ ਦੇ ਹਨ ਅਤੇ ਦੋ ਕਾਂਗਰਸ ਦੇ ਹਨ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਚੁਣੇ ਗਏ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਗੁਰਮੀਤ ਸਿੰਘ ਮੀਤ ਹੇਅਰ ਸ਼ਾਮਿਲ ਹਨ। ਇਹਨਾਂ ਦੋਵਾਂ ਦੇ ਸੰਸਦ ਮੈਂਬਰ ਚੁਣੇ ਜਾਣ ਕਾਰਨ ਚੱਬੇਵਾਲ ਅਤੇ ਬਰਨਾਲਾ ਵਿਧਾਨ ਸਭਾ ਸੀਟ ਖਾਲੀ ਹੋ ਗਈ ਹੈ। ਦੂਸਰੇ ਪਾਸੇ ਕਾਂਗਰਸ ਦੇ ਚੁਣੇ ਹੋਏ ਸੰਸਦ ਮੈਂਬਰਾਂ 'ਚ ਸੁਖਜਿੰਦਰ ਸਿੰਘ ਰੰਧਾਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼ਾਮਿਲ ਹਨ। ਸੁਖਜਿੰਦਰ ਸਿੰਘ ਰੰਧਾਵਾ ਦੀ ਡੇਰਾ ਬਾਬਾ ਨਾਨਕ ਵਿਧਾਨ ਸਭਾ ਸੀਟ ਅਤੇ ਰਾਜਾ ਵੜਿੰਗ ਦੀ ਗਿੱਦੜਬਾਹਾ ਸੀਟ ਖਾਲੀ ਹੋਈ ਹੈ। ਇਹਨਾਂ ਦੋਵਾਂ ਸੀਟਾਂ ਤੇ ਵੀ ਉਪ ਚੋਣਾਂ ਪ੍ਰਸਤਾਵਿਤ ਹਨ। ਕੇਂਦਰੀ ਚੋਣ ਕਮਿਸ਼ਨ ਵੱਲੋਂ ਉਪ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾਵੇਗਾ, ਪਰ ਉਸ ਤੋਂ ਪਹਿਲਾਂ ਮੁੱਖ ਮੰਤਰੀ bhagwant mann ਦੀ ਕੋਸ਼ਿਸ਼ ਰਹੇਗੀ ਕਿ ਉਹ ਇਹਨਾਂ ਵਿਧਾਨ ਸਭਾ ਸੀਟਾਂ ਦੇ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦੇ ਗੱਫੇ ਦੇ ਕੇ ਜਨਤਾ ਨੂੰ ਖੁਸ਼ ਕਰਨ। ਮੁੱਖ ਮੰਤਰੀ bhagwant mann ਦੇ ਸਰਕਾਰੀ ਪ੍ਰੋਗਰਾਮ ਅਗਲੇ ਕੁਝ ਦਿਨਾਂ ਵਿੱਚ ਤਿਆਰ ਹੋਣੇ ਸ਼ੁਰੂ ਹੋ ਜਾਣਗੇ। ਇਹਨਾਂ ਉਪ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਵੱਲੋਂ ਚਾਰੋਂ ਵਿਧਾਨ ਸਭਾ ਹਲਕਿਆਂ ਨੂੰ ਲੈ ਕੇ ਇੱਕ ਬਲੂ ਪ੍ਰਿੰਟ ਵੀ ਤਿਆਰ ਕੀਤਾ ਜਾਵੇਗਾ। ਅਧਿਕਾਰੀਆਂ ਕੋਲੋਂ ਇਹਨਾਂ ਹਲਕਿਆਂ ਬਾਰੇ ਮੁੱਖ ਮੰਤਰੀ ਵੱਲੋਂ ਰਿਪੋਰਟ ਵੀ ਮੰਗੀ ਜਾਵੇਗੀ ਤਾਂ ਕਿ ਸਥਾਨਕ ਸਮੱਸਿਆਵਾਂ ਤੇ ਲੋਕਾਂ ਦੀਆਂ ਮੰਗਾਂ ਦੇ ਅਨੁਸਾਰ ਸਰਕਾਰ ਆਪਣਾ ਏਜੰਡਾ ਬਣਾ ਸਕੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਵੱਡੇ ਹੁਕਮ ਜਾਰੀ ਕੀਤੇ ਗਏ ਹਨ। ਪੰਜ ਸਿੰਘ ਸਾਹਿਬਾਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਦੋਸ਼ਾਂ ਦਾ ਸਪਸ਼ਟੀਕਰਨ ਦੇਣ ਲਈ ਕਿਹਾ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀ ਸ਼ਿਕਾਇਤ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਵਿੱਚ ਦੇਣ ਲਈ ਕਿਹਾ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਨੱਬੇ ਲੱਖ ਦੇ ਇਸ਼ਤਿਹਾਰ ਦੇਣ ਦੇ ਕੁਝ ਅਕਾਲੀ ਆਗੂਆਂ ਵੱਲੋਂ ਲਾਏ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਹੈ। ਅਕਾਲੀ ਦਲ ਦੇ ਬਾਗੀ ਧੜੇ ਨੇ ਇੱਕ ਜੁਲਾਈ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋ ਕੇ ਮੁਆਫ਼ੀਨਾਮਾ ਸੌਂਪਿਆ ਸੀ। ਇਸ ਮੁਆਫ਼ੀਨਾਮੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਚਾਰ ਗਲਤੀਆਂ ਲਈ ਮੁਆਫ਼ੀ ਮੰਗੀ ਗਈ ਸੀ, ਜਿਸ ਵਿੱਚ ਡੇਰਾ ਸੱਚਾ ਸੌਦਾ ਮੁਖੀ ਰਾਮ ਰਹੀਮ ਨੂੰ ਮੁਆਫ਼ੀ ਦੇਣ ਨੂੰ ਗਲਤੀ ਮੰਨਿਆ ਗਿਆ ਸੀ। ਉਸ ਸਮੇਂ ਡੇਰਾ ਮੁਖੀ ਨੂੰ ਮੁਆਫ਼ੀ ਦੇਣ ਦੇ ਮਾਮਲੇ ਵਿੱਚ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਜਾਰੀ ਕਰਨ ਦੀ ਗੱਲ ਵੀ ਆਖੀ ਗਈ ਸੀ। ਇਸ ਤੋਂ ਇਲਾਵਾ ਦੋ ਹਜ਼ਾਰ ਪੰਦਰਾਂ ਵਿੱਚ ਫਰੀਦਕੋਟ ਦੇ ਬਰਗਾੜੀ ਵਿੱਚ ਹੋਈ ਬੇਅਦਬੀ ਦੀ ਘਟਨਾ ਦੀ ਸਹੀ ਢੰਗ ਨਾਲ ਜਾਂਚ ਨਾ ਕਰਨ ਲਈ ਵੀ ਮੁਆਫ਼ੀ ਮੰਗੀ ਗਈ ਹੈ। ਆਈ ਪੀ ਐਸ ਅਫਸਰ ਸੁਮੇਧ ਸੈਣੀ ਨੂੰ ਡੀ ਜੀ ਪੀ ਬਣਾਉਣਾ ਅਤੇ ਮੁਹੰਮਦ ਇਜ਼ਹਾਰ ਆਲਮ ਦੀ ਪਤਨੀ ਨੂੰ ਟਿਕਟ ਦੇਣਾ ਵੀ ਗਲਤੀ ਮੰਨੀ ਗਈ ਹੈ। ਅਤੇ ਇਹਨਾਂ ਸਾਰੀਆਂ ਗਲਤੀਆਂ ਨੂੰ ਲੈ ਕੇ ਹੁਣ ਪੰਜ ਸਿੰਘ ਸਾਹਿਬਾਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਦੋਸ਼ਾਂ ਦਾ ਸਪਸ਼ਟੀਕਰਨ ਦੇਣ ਲਈ ਕਿਹਾ। ਸੂਤਰਾਂ ਮੁਤਾਬਿਕ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚੁਣੇ ਗਏ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖੀ ਹੈ। ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਪੱਤਰ ਲਿਖ ਕੇ ਸੈਸ਼ਨ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਮੰਗੀ ਹੈ। ਇਸ ਚਿੱਠੀ ਵਿੱਚ ਉਹਨਾਂ ਨੇ ਬਾਈ ਜੁਲਾਈ ਨੂੰ ਸ਼ੁਰੂ ਹੋਣ ਜਾ ਰਹੇ ਮਾਨਸੂਨ ਸੈਸ਼ਨ ਵਿੱਚ ਆਪਣੀ ਸ਼ਮੂਲੀਅਤ ਸੰਬੰਧੀ ਲੋੜੀਂਦੀ ਤਿਆਰੀ ਕਰਨ ਦੀ ਮੰਗ ਕੀਤੀ ਹੈ। ਸੂਤਰਾਂ ਦੀ ਮੰਨੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਚਿੱਠੀ ਡਿਬਰੂਗੜ੍ਹ ਜੇਲ੍ਹ ਵਿੱਚੋਂ ਲਿਖੀ ਹੈ। ਅੰਮ੍ਰਿਤਪਾਲ ਸਿੰਘ ਨੇ ਇਹ ਚਿੱਠੀ ਲੋਕ ਸਭਾ ਸਪੀਕਰ ਨੂੰ ਲਿਖੀ ਹੈ। ਉਹਨਾਂ ਨੇ ਲਿਖਿਆ ਹੈ ਕਿ ਬਾਈ ਜੁਲਾਈ ਨੂੰ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਉਹਨਾਂ ਨੂੰ ਇਸ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਸੈਸ਼ਨ ਵਿੱਚ ਸ਼ਮੂਲੀਅਤ ਲਈ ਲੋੜੀਂਦੀ ਤਿਆਰੀ ਕੀਤੀ ਜਾਵੇ। ਬਾਗੀ ਧੜੇ ਨੇ ਮੀਟਿੰਗ ਕਰਕੇ ਇੱਕ ਵਾਰ ਫਿਰ ਵੱਡੇ ਐਲਾਨ ਕੀਤੇ ਹਨ, ਜਿਸ ਵਿੱਚ ਬੀਬੀ ਜਗੀਰ ਕੌਰ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਪ੍ਰਚੰਡ ਕੀਤਾ ਜਾਵੇ ਅਤੇ ਇਸ ਦਾ ਘਰ ਘਰ ਜਾ ਕੇ ਸੰਦੇਸ਼ ਦਿੱਤਾ ਜਾਵੇ, ਜਿਸ ਲਈ ਉਹਨਾਂ ਨੇ ਜਨਤਾ ਤੋਂ ਸਹਿਯੋਗ ਮੰਗਿਆ। ਇਸ ਦੌਰਾਨ ਬੀਬੀ ਜਗੀਰ ਕੌਰ ਨੇ ਐਲਾਨ ਕੀਤਾ ਹੈ ਕਿ ਸਭ ਦੀ ਸਹਿਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਣਾਇਆ ਗਿਆ ਹੈ। ਇਸ ਦੌਰਾਨ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਅਹਿਮ ਮੀਟਿੰਗ ਹੋਈ ਹੈ। ਪੰਥ ਦੇ ਮੌਜੂਦਾ ਹਾਲਾਤਾਂ ਬਾਰੇ ਬੜੀ ਗੰਭੀਰਤਾ ਨਾਲ ਵਿਚਾਰ ਅਤੇ ਕਈ ਵੱਡੇ ਫੈਸਲੇ ਵੀ ਲਏ ਗਏ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਕਮੇਟੀ ਦਾ ਐਲਾਨ ਕੀਤਾ ਜਾਵੇਗਾ। ਇਸ 'ਚ ਸਾਰੇ ਸੀਨੀਅਰ ਲੀਡਰ ਤੇ ਨੌਜਵਾਨ ਵੀ ਸ਼ਾਮਿਲ ਕੀਤੇ ਜਾਣਗੇ। ਇਸ ਵਿੱਚ ਕਿਸੇ ਵਿਸ਼ੇਸ਼ ਵਿਅਕਤੀ ਨੂੰ ਅਧਿਕਾਰ ਨਹੀਂ, ਸਗੋਂ ਸਭ ਮਿਲ ਕੇ ਫੈਸਲੇ ਲੈਣਗੇ ਦਾ ਅਧਿਕਾਰ ਦਿੱਤਾ ਜਾਵੇਗਾ, ਤਾਂ ਕਿ ਕਿਸੇ ਨੂੰ ਮਹਿਸੂਸ ਨਾ ਹੋਵੇ ਕਿ ਫੈਸਲੇ ਗਲਤ ਲਏ ਗਏ ਹਨ। ਉਹਨਾਂ ਨੇ ਕਿਹਾ ਕਿ ਜੇਕਰ ਅੱਜ ਇੱਥੇ ਤੱਕ ਅਸੀਂ ਪਹੁੰਚੇ ਹਾਂ ਤਾਂ ਇਸ ਵਿੱਚ ਸਾਡੇ ਬਜ਼ੁਰਗਾਂ ਦਾ ਸੰਘਰਸ਼ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਕਜੁੱਟ ਹੋ ਕੇ ਚੱਲਾਂਗੇ ਤਾਂ ਫੈਸਲੇ ਵੀ ਇਕੱਠੇ ਹੀ ਲਵਾਂਗੇ। ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਸੂਚਨਾ ਦਾ ਅਧਿਕਾਰ ਐਕਟ ਦੋ ਹਜ਼ਾਰ ਪੰਜ ਨੂੰ ਜਾਣਬੁੱਝ ਕੇ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰਨ ਦਾ ਦੋਸ਼ ਲਗਾਉਂਦਿਆਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਕਿਹਾ ਕਿ ਆਪ ਸਰਕਾਰ ਨੂੰ ਸੂਬੇ ਦੇ ਆਮ ਲੋਕਾਂ ਦੀਆਂ ਸ਼ਿਕਾਇਤਾਂ ਦੀ ਕੋਈ ਚਿੰਤਾ ਨਹੀਂ ਹੈ।
ਇਹ ਖ਼ਬਰ ਦਾ ਹਵਾਲਾ ਦਿੰਦਿਆਂ ਬਾਜਵਾ ਨੇ ਕਿਹਾ ਕਿ ਪੰਜਾਬ ਰਾਜ ਸੂਚਨਾ ਕਮਿਸ਼ਨ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਸੂਚਨਾ ਕਮਿਸ਼ਨਰਾਂ ਦੀਆਂ ਦਸ ਅਸਾਮੀਆਂ ਖਾਲੀ ਪਈਆਂ ਹਨ। ਇਸ ਦੇ ਕਾਰਨ ਸੂਬੇ ਭਰ ਵਿੱਚ ਜਾਣਕਾਰੀ ਮੰਗਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਰ ਟੀ ਆਈ ਐਕਟ ਦੋ ਹਜ਼ਾਰ ਪੰਜ ਦੇ ਅਨੁਸਾਰ ਬਿਨੈਕਾਰ ਨੂੰ ਅਰਜ਼ੀ ਦੇਣ ਦੇ ਇੱਕ ਮਹੀਨੇ ਦੇ ਅੰਦਰ ਲੋੜੀਂਦੀ ਜਾਣਕਾਰੀ ਪ੍ਰਾਪਤ ਹੋ ਜਾਣੀ ਚਾਹੀਦੀ ਹੈ। ਜਦੋਂ ਤੋਂ ਆਪ ਸਰਕਾਰ ਨੇ ਸੂਬੇ ਵਿੱਚ ਸੱਤਾ ਹਾਸਲ ਕੀਤੀ ਹੈ, ਬਿਨੈਕਾਰ ਗਿਆਰਾਂ ਸੌ ਦਿਨਾਂ ਬਾਅਦ ਵੀ ਜਾਣਕਾਰੀ ਪ੍ਰਾਪਤ ਕਰਨ ਵਿੱਚ ਅਸਮਰੱਥ ਰਹੇ ਹਨ। ਬਾਜਵਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੱਤਾ ਸੰਭਾਲਣ ਵੇਲੇ ਲੋਕਾਂ ਨਾਲ ਇਹੀ ਵਾਅਦਾ ਕੀਤਾ ਸੀ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਜਿਸ ਤਰ੍ਹਾਂ ਆਪ ਸਰਕਾਰ ਵਿਵਹਾਰ ਕਰ ਰਹੀ ਹੈ, ਉਸ ਤੋਂ ਸਪੱਸ਼ਟ ਹੈ ਕਿ ਉਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਲੋਕ ਝਾੜੂ ਪਾਰਟੀ ਦੀਆਂ ਭ੍ਰਿਸ਼ਟਾਚਾਰ ਅਤੇ ਲੋਕ ਵਿਰੋਧੀ ਨੀਤੀਆਂ ਬਾਰੇ ਜਾਣਨ। ਆਪ ਸਰਕਾਰ ਨੇ ਲੰਬੇ ਸਮੇਂ ਤੋਂ ਆਪਣੇ ਦਮਨਕਾਰੀ ਪ੍ਰਸ਼ਾਸਨ ਨੂੰ ਜਾਰੀ ਰੱਖਿਆ ਹੈ। ਪੰਜਾਬ ਵਿੱਚ ਮਾਨਸੂਨ ਦੀ ਰਫ਼ਤਾਰ ਮੱਠੀ ਹੋਣ ਕਾਰਨ ਇੱਕ ਵਾਰ ਫਿਰ ਗਰਮੀ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਸੂਬੇ ਦੇ ਔਸਤ ਤਾਪਮਾਨ ਵਿੱਚ ਲਗਾਤਾਰ ਤੀਜੇ ਦਿਨ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਹੋਇਆ ਹੈ, ਜਿਸ ਨਾਲ ਸੂਬੇ ਦਾ ਤਾਪਮਾਨ ਆਮ ਨਾਲੋਂ ਇੱਕ ਪੁਆਇੰਟ ਛੇ ਡਿਗਰੀ ਵੱਧ ਹੈ। ਮੌਸਮ ਵਿਭਾਗ ਮੁਤਾਬਿਕ ਦੋ ਦਿਨ ਹੋਰ ਲੋਕਾਂ ਨੂੰ ਨਮੀ ਝੱਲਣੀ ਪਵੇਗੀ। ਅਤੇ ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਮੁਤਾਬਿਕ ਸੋਮਵਾਰ ਅਤੇ ਮੰਗਲਵਾਰ ਨੂੰ ਸੂਬੇ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਦੀ ਕੋਈ ਭਵਿੱਖਬਾਣੀ ਨਹੀਂ ਹੈ, ਪਰ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਇਕੱਲਿਆਂ ਥਾਵਾਂ 'ਤੇ ਮੀਂਹ ਪੈ ਸਕਦਾ ਹੈ। ਹਾਲਾਂਕਿ ਇਸ ਦੀ ਸੰਭਾਵਨਾ ਵੀ ਬਹੁਤ ਘੱਟ ਹੈ। ਮੌਸਮ ਵਿਭਾਗ ਮੁਤਾਬਿਕ ਸਤਾਰਾਂ ਜੁਲਾਈ ਨੂੰ ਪੰਜਾਬ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਵੱਲੋਂ ਅਜੇ ਤੱਕ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ, ਪਰ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਤਾਰਾਂ ਨੂੰ ਅੱਧੇ ਪੰਜਾਬ ਵਿੱਚ ਮੀਂਹ ਪੈ ਸਕਦਾ ਹੈ। ਇਹਨਾਂ ਵਿੱਚ ਪੰਜਾਬ ਦੇ ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ ਅਤੇ ਨਵਾਂਸ਼ਹਿਰ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਦੀ ਖਨੌਰੀ ਬਾਰਡਰ ਤੇ ਅਹਿਮ ਮੀਟਿੰਗ ਹੋਈ ਹੈ। ਇਸ ਮੌਕੇ ਜਥੇਬੰਦੀਆਂ ਨੇ ਦੱਸਿਆ ਕਿ ਤੇਰਾਂ ਫਰਵਰੀ ਤੋਂ ਦਿੱਲੀ ਕੂਚ ਦੇ ਸੱਦੇ ਨਾਲ ਸ਼ੁਰੂ ਹੋਏ ਕਿਸਾਨ ਮਜ਼ਦੂਰ ਮੰਗਾਂ ਨੂੰ ਪੂਰਾ ਕਰਵਾਉਣ ਦੇ ਅੰਦੋਲਨ ਦੌਰਾਨ ਸਰਕਾਰ ਵੱਲੋਂ ਕੰਧਾਂ ਕੱਢ ਕੇ ਰਾਸ਼ਟਰੀ ਮਾਰਗ ਜਾਮ ਕਰਨ ਦੇ ਪੰਜ ਮਹੀਨੇ ਬਾਅਦ ਅਦਾਲਤ ਵੱਲੋਂ ਹਰਿਆਣਾ ਸਰਕਾਰ ਨੂੰ ਰਸਤੇ ਖੋਲ੍ਹਣ ਦੇ ਹੁਕਮ ਦਿੱਤੇ ਜਾਣ ਤੋਂ ਬਾਅਦ ਦੋਨਾਂ ਫੋਰਮਾਂ ਵੱਲੋਂ ਖਨੌਰੀ ਬਾਰਡਰ ਵਿੱਚ ਮੀਟਿੰਗ ਕੀਤੀ ਗਈ ਹੈ। ਇਸ ਮੌਕੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਵੱਲੋਂ ਜਾਣਕਾਰੀ ਦਿੰਦਿਆਂ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਅਸੀਂ ਸਤਾਰਾਂ ਅਤੇ ਅਠਾਰਾਂ ਜੁਲਾਈ ਦੇ ਪ੍ਰੋਗਰਾਮ ਲਈ ਲੋਕਾਂ ਨੂੰ ਸੱਦਾ ਦਿੱਤਾ ਹੈ ਅਤੇ ਜਿੰਨੀ ਦੇਰ ਤੱਕ ਨਵਦੀਪ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਮੋਰਚੇ ਬਾਰੇ ਅਗਲਾ ਫੈਸਲਾ ਤਾਂ ਹੀ ਲਵਾਂਗੇ। ਇਸ ਕਰਕੇ ਨਵਦੀਪ ਸਿੰਘ ਜਲਬੇੜਾ ਨੂੰ ਰਿਹਾਅ ਕਰਵਾਉਣ ਲਈ ਪੂਰੇ ਜ਼ੋਰ ਸ਼ੋਰ ਨਾਲ ਅੰਬਾਲੇ ਵਿੱਚ ਐਸਪੀ ਦੇ ਘਰ ਮੂਹਰੇ ਹਜ਼ਾਰਾਂ ਦਾ ਇਕੱਠ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ। ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਜਥੇਬੰਦੀਆਂ ਨੇ ਦੱਸਿਆ ਕਿ ਬਾਰਾਂ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਜਥੇਬੰਦੀਆਂ ਨੇ ਦੱਸਿਆ ਕਿ ਬਾਈ ਜੁਲਾਈ ਨੂੰ ਨਵੀਂ ਦਿੱਲੀ ਵਿੱਚ ਇੱਕ ਕਨਵੈਨਸ਼ਨ ਕੀਤੀ ਜਾਵੇਗੀ, ਜਿਸ ਵਿੱਚ ਖੇਤੀ ਅਰਥਚਾਰੇ ਦੇ ਮਾਹਿਰ ਸੱਦ ਕੇ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਹੋਵੇਗੀ ਅਤੇ ਪ੍ਰੈਸ ਕਾਨਫਰੰਸ ਕਰਕੇ ਅਗਲੇ ਪ੍ਰੋਗਰਾਮ ਵੀ ਦੱਸੇ ਜਾਣਗੇ।
ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ, ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ।
ਉੱਥੇ ਦੋ ਅਫਸਰ ਆਈਏਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ, ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ, ਉਹਦਾ ਉੱਥੇ ਹੀ ਕਰਾ ਦੇਣਗੇ। ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ, ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੁਸੀਂ ਸੰਗਰੂਰ ਦੀ ਤਹਿਸੀਲ 'ਚ ਗਏ ਸੀ, ਸੰਗਰੂਰ ਦੇ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜ਼ੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, ਦੋ ਤਿੰਨ ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ। ਐਂ ਹੋਇਆ ਕਰੂਗਾ ਜੀ। ਹੁਣ ਹੁਣ ਮੈਂ ਕੀ ਕਰਦਾ, ਜਿਹੜੇ ਅੱਜ ਕਚਹਿਰੀਆਂ 'ਚ ਗਏ ਨੇ, ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ, ਰਜਿਸਟਰੀਆਂ ਕਰਾਉਣ ਗਏ ਨੇ, ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ, ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ। ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ, ਆਹ ਤਹਿਸੀਲ 'ਚ ਆਹ ਆਏ ਸੀ, ਆਹ ਫੋਨ ਨੰਬਰ ਹੈ ਇਹਨਾਂ ਦਾ। ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਜਾਂ ਜਦੋਂ ਮੈਂ ਥੋੜ੍ਹਾ ਵਿਹਲਾ ਹੋ ਜਾ, ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਂਦਾ ਮੈਂ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ, ਕੰਮ ਹੋ ਗਿਆ? ਕਹਿੰਦੇ ਹਾਂਜੀ। ਪੈਸਾ ਤਾਂ ਨਹੀਂ ਲੱਗਿਆ ਕੋਈ ਵਾਧੂ? ਕਹਿੰਦੇ ਨਾ ਜੀ, ਜਿੰਨਾ ਸਟਾਮ ਸੀ ਉਨਾ ਹੀ ਲੱਗਿਆ। ਵਾਰੀ ਆ ਗਈ ਸੀ ਵਧੀਆ ਟਾਈਮ ਨਾਲ? ਹਾਂਜੀ, ਵਾਰੀ ਨਾਲ ਹੀ ਆ ਗਈ ਸੀ। ਕੋਈ ਕਿਸੇ ਨੇ ਵਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐਂ ਤਾਂ ਨਹੀਂ ਕੀਤਾ ਕੋਈ? ਕਹਿੰਦੇ ਨਾ ਜੀ, ਦੱਸ ਦਿਓ ਜੀ। ਫਿਰ ਉਹ ਥੋੜ੍ਹਾ ਜਿਹਾ ਸ਼ੱਕ ਹੋ ਜਾਂਦਾ ਜਦੋਂ ਮੇਰੇ ਨਾਲ ਇੰਨਾ ਕੁ ਗੱਲ ਕਰਦੇ ਨੇ। ਕਹਿੰਦੇ ਕੌਣ ਬੋਲਦੇ ਹੋ ਤੁਸੀਂ? ਮੈਂ ਤੁਹਾਨੂੰ ਕੌਣ ਲੱਗਦਾ? ਕਹਿੰਦੇ bhagwant mann ਦੀ ਆਵਾਜ਼ ਲੱਗਦੀ ਹੈ। ਮੈਂ ਹਾਂ ਉਹੀ ਤਾਂ ਬੋਲਦੇ ਹਾਂ। ਹੁਣ ਸਾਢੇ ਸਤਾਰਾਂ ਸਾਲ ਦੇ ਤਾਂ ਕੈਸਟਾਂ ਆਉਣ ਲੱਗ ਗਏ ਸੀ, ਆਵਾਜ਼ ਤੋਂ ਤਾਂ ਪਹਿਲਾਂ ਹੀ ਜਾਣੂ ਨੇ ਕਦੋਂ ਦੇ, ਠੀਕ ਹੈ ਨਾ। ਉਹ ਕਹਿੰਦੇ ਐਂ ਕਰ ਲੈਂਦੇ ਹੁੰਦਾ ਮੁੱਖ ਮੰਤਰੀ ਫੋਨ? ਮੈਂ ਕਿਹਾ ਹਾਂਜੀ। ਐਂ ਸਿੱਧਾ ਹੀ? ਮੈਂ ਕਿਹਾ ਹਾਂ। ਮਤਲਬ ਐਂ ਐਂ ਕਦੇ ਕਿਸੇ ਨੂੰ ਵੀ ਲਾ ਲਓਗੇ ਫੋਨ? ਮੈਂ ਹਾਂ। ਤੇਰਾ ਨੰਬਰ? ਮੈਂ ਨੰਬਰ ਮੇਰਾ ਨੰਬਰ ਕਿੱਥੋਂ ਲਿਆ? ਅਸੀਂ ਉੱਥੋਂ ਤਹਿਸੀਲਦਾਰ ਤੋਂ ਲਿਆ। ਹੁਣ ਕੀ ਹੈ, ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ, ਐਸਡੀਐਮ, ਉਹਨਾਂ ਨੂੰ ਹੁਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ, ਕੀ ਪਤਾ ਕਿਹਨੂੰ ਕਰ ਲੇ। ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀਂ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ।
ਬਹੁਤ ਅੱਛੀ ਗੱਲ ਹੈ ਜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੇ ਅਸੀਂ ਲਿਖ ਕੇ ਦੇ ਕੇ ਆਏ ਹਾਂ ਤੇ ਉਹਨਾਂ ਨੇ ਜੋ ਫੈਸਲਾ ਲਿਆ, ਬਹੁਤ ਅੱਛੀ ਗੱਲ ਹੈ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਵਿੱਚ ਤੇ ਸਾਰੀ ਸਿੱਖ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਹੈ, ਉਹ ਦੂਰ ਹੋ ਜਾਏਗੀ।
ਸਿੰਘ ਸਾਹਿਬਾਨਾਂ ਨੇ ਜਿਹੜੀ ਆਪਣੀ ਸਿੱਖ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਫੈਸਲਾ ਲੈਣਾ ਆ। ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਇਹ ਉਹਨਾਂ ਤੋਂ ਬੜੀ ਵੱਡੀ ਆਸ ਆ ਕਿ ਬਹੁਤ ਆਪਣੇ ਸਹੀ ਫੈਸਲਾ ਲੈਣਗੇ ਤੇ ਕੋਸ਼ਿਸ਼ ਇਹ ਵੀ ਹੋਊਗੀ, ਅਸੀਂ ਤਾਂ ਦੇਖੋ ਚਾਹੁੰਦੇ ਆ ਤੇ ਸਾਰਾ ਪੰਥ ਚਾਹੁੰਦਾ ਇੱਥੇ ਵੀ, ਆਪਣੇ ਪੰਜਾਬ 'ਚ ਵੀ, ਵਿਦੇਸ਼ਾਂ ਵਿੱਚ ਵੀ, ਕਿ ਸਿੰਘ ਸਾਹਿਬਾਨ ਉਹ ਫੈਸਲਾ ਲੈਣ ਜਿਹੜਾ ਕਿ ਇੱਕ ਤਾਂ ਸਾਰਿਆਂ ਨੂੰ ਪ੍ਰਵਾਨ ਹੋਵੇ, ਪਰੰਪਰਾ ਦੇ ਮੁਤਾਬਕ ਹੋਵੇ ਤੇ ਸਾਰਾ ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋ ਜਾਵੇ ਤੇ ਤਕੜਾ ਹੋ ਕੇ ਅੱਗੇ ਨਿਕਲੇ। ਹਾਂਜੀ।
ਉਹਨਾਂ ਉਹਨਾਂ ਨੇ ਉਹਨਾਂ ਨੇ ਬਹੁਤ ਸਹੀ ਫੈਸਲਾ ਲਿਆ। ਉਹਨਾਂ ਨੇ ਜਿਹੜਾ ਉਹਨਾਂ ਵੱਲੋਂ ਬਣਦਾ ਸੀ, ਜੋ ਅਸੀਂ ਬੇਨਤੀ ਕਰਕੇ ਆਏ ਸੀਗੇ, ਉਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਆ, ਬੜੀ ਸਹੀ ਕੀਤੀ ਆ।
ਅੱਜ ਤੁਸੀਂ ਕਿਸਾਨਾਂ ਲਈ ਇਸ ਜ਼ਰੂਰੀ, ਪੰਜਾਬ ਲਈ ਇਸ ਲਈ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਖੇਤੀ ਤਾਂ ਕਰਦੇ ਆ, ਜ਼ਮੀਨਾਂ ਬਹੁਤ ਥੋੜੀਆਂ ਰਹਿ ਗਈਆਂ ਤੇ ਜਿਹੜਾ ਅਗਲਾ ਮੈਂ ਸਮਝਦਾ ਨਵਾਂ ਜ਼ਮਾਨਾ ਏ, ਉਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ ਜ਼ਮਾਨਾ ਏ। ਤੁਸੀਂ ਆਪ ਦੇਖਦੇ ਹੋ ਅੱਜ ਆਪਣੇ ਚਾਹੇ ਛੋਟੀ ਤੋਂ ਛੋਟੀ ਬੇਕਰੀ ਆ, ਉਹਦੇ ਵਿੱਚ ਲੁਧਿਆਣੇ 'ਚ ਕਿੰਨੀ ਜਗ੍ਹਾ ਬਿਸਕੁਟ ਬਣਦੇ ਆ, ਕਿੰਨੀ ਜਗ੍ਹਾ ਕੇਕ ਬਣਦਾ ਏ, ਕਿੰਨੀ ਜਗ੍ਹਾ ਜਿਹੜੀਆਂ ਖਾਣ ਦੀਆਂ ਚੀਜ਼ਾਂ ਹੋਰ ਬਣਦੀਆਂ ਏ। ਅੱਗੇ ਆਪਾਂ ਛੋਟੇ ਹੁੰਦੇ ਤੁਹਾਨੂੰ ਯਾਦ ਹੋਣਾ ਵੀ ਘਰੇ ਆਟੇ ਦੇ ਨਾਲ ਸਾਡੀਆਂ ਮਾਵਾਂ ਦਾਦੀਆਂ ਜਿਹੜੀਆਂ ਆਟੇ ਦੇ ਨਾਲ ਲੈ ਕੇ ਉਹ ਛੋਟੇ ਕੋਈ ਵੀ ਬੇਕਰੀ ਹੁੰਦੀ ਸੀ ਤਾਂ ਉਹਦੇ ਬਿਸਕੁਟ ਬਣਾ ਕੇ, ਤੇ ਆਪਣੇ ਤਾਂ ਇਹ ਬਹੁਤ ਪਹਿਲਾਂ ਦੀਆਂ ਚੀਜ਼ਾਂ ਏ ਤੇ ਹੁਣ ਇਹ ਚੀਜ਼ਾਂ ਦੀ ਲੋੜ ਆ, ਕਿਉਂਕਿ ਛੋਟੇ ਛੋਟੇ ਪਰਿਵਾਰ ਹੋ ਗਏ ਤੇ ਉਹਨਾਂ ਨੂੰ ਵਿੱਚ ਤੁਸੀਂ ਦੇਖਿਆ ਵੀ ਬਾਹਰੋਂ ਚੀਜ਼ਾਂ ਖਰੀਦ ਕੇ ਆਪਣੇ ਪਰਿਵਾਰਾਂ 'ਚ ਖਾਧੀਆਂ ਜਾਂਦੀਆਂ ਏ। ਉਹ ਚੰਗੀਆਂ ਹੋਣ, ਉਹ ਸਵਾਦ ਹੋਣ, ਉਹਨੂੰ ਦੇਖਦੇ ਹੋਏ ਜਿਹੜੀਆਂ ਸਾਡੇ ਮਹਿਕਮੇ ਦੀਆਂ ਸਕੀਮਾਂ ਨੇ ਉਹਦੇ ਬਾਰੇ ਸਾਡੇ ਆਫੀਸਰ ਸਾਹਿਬਾਨ ਆਏ ਹੋਏ ਸੀ, ਡਾਇਰੈਕਟਰ ਸਾਹਿਬਾਨ, ਉਹ ਦੱਸਿਆ ਵੀ ਕਿਵੇਂ ਤੁਸੀਂ ਪੰਜਾਹ ਲੱਖ ਤੱਕ ਤੁਸੀਂ ਜਿਹੜੀ ਸਕੀਮ ਆ ਉਹਦੇ ਵਿੱਚ ਲਾਭ ਲੈ ਸਕਦੇ ਹੋ। ਉਹਦੇ ਵਿੱਚ ਕੋਈ ਵੀ ਤੁਹਾਨੂੰ ਕੋਈ ਵਿਆਜ ਨਹੀਂ ਲੱਗਣਾ। ਉਦੋਂ ਬਾਅਦ ਜੇ ਪੰਜਾਹ ਲੱਖ ਰੁਪਈਆ ਤੁਸੀਂ ਬੈਂਕ ਤੋਂ ਲਿਆ ਏ ਤੇ ਤਕਰੀਬਨ ਸਤਾਰਾਂ ਲੱਖ ਤੋਂ ਉੱਤੇ ਜਿਹੜਾ ਏ ਤੁਹਾਡਾ ਉਹ ਤਕਰੀਬਨ ਮਿਨਿਸਟਰੀ ਨੇ ਉਹ 'ਚ ਦੇ ਦੇਣਾ ਏ। ਤੇ ਕਿੱਡੇ ਵੱਡੇ ਫਾਇਦੇ ਆ, ਚਾਹੇ ਕੋਈ ਸ਼ਹਿਦ ਦਾ ਕੰਮ ਕਰਨਾ ਚਾਹੁੰਦਾ ਏ, ਚਾਹੇ ਕੋਈ ਡੇਅਰੀ ਦਾ ਕੰਮ ਕਰਨਾ ਚਾਹੁੰਦਾ ਏ, ਚਾਹੇ ਕੋਈ ਵੀ ਸਬਜ਼ੀ ਦਾ ਕੰਮ ਕਰਨਾ ਚਾਹੁੰਦਾ ਏ, ਚਾਹੇ ਕੋਈ ਫਲ ਫਰੂਟ ਦਾ ਕੰਮ ਕਰਨਾ ਚਾਹੀਦਾ ਚਾਹੁੰਦਾ ਏ, ਉਹਦੇ ਵਿੱਚ ਉਹ ਆਪਣੀ ਰੀਫ੍ਰਿਜਰੇਟਰ ਜਿਵੇਂ ਅੱਜ ਖਰਾਬ ਹੋ ਜਾਂਦੀਆਂ ਚੀਜ਼ਾਂ, ਉਹਦੇ ਲਈ ਉਹ ਕੋਈ ਪਲਾਂਟ ਲਾਉਣਾ ਚਾਹੁੰਦਾ ਏ ਵੀ ਸਾਡੀਆਂ ਚੀਜ਼ਾਂ ਸਬਜ਼ੀ ਆ ਫਰੂਟ ਆ ਉਹ ਠੀਕ ਰਵੇ, ਉਹਦੇ ਲਈ ਇਹ 'ਚ ਪੈਸੇ ਮਿਲਦੇ ਆ।
ਜਾਗੋ ਇੰਡੀਆ ਥੱਲੇ ਕਰ।
ਤੇ ਜੇ ਕੋਈ ਵੱਡਾ ਪਲਾਂਟ ਲਾਉਣਾ ਚਾਹੁੰਦਾ ਏ ਉਹਨੂੰ ਵੀਹ ਕਰੋੜ ਤੱਕ ਉਹ ਵੱਡੀ ਇੰਡਸਟਰੀ ਆ ਜਿਹੜੀ ਜਿਵੇਂ ਫੂਡ ਪਾਰਕ ਨੇ ਉਹ ਜਾ ਸਕਦਾ ਏ।
ਅਬੇ ਜਾਗੋ ਨੂੰ ਤਾਂ ਥੱਲੇ ਕਰ ਜਾਗੋ ਨੂੰ। ਹਾਂ, ਪੰਗੇ ਲੈਣੇ ਜਾਣ ਕੇ।
ਉਦੋਂ ਮਲਟੀਨੈਸ਼ਨਲ ਕੰਪਨੀਆਂ ਸੌ ਸੌ ਕਰੋੜ ਰੁਪਈਆ ਏ ਜਿਹੜਾ ਉਹਦੇ ਉੱਤੇ ਜਿਹੜੀ ਇਹਦੇ ਵਿੱਚ ਸਬਸਿਡੀਆਂ ਤਿੰਨ ਚਾਰ ਵੱਡੀਆਂ ਸਕੀਮਾਂ ਏ। ਜਿਵੇਂ ਅੱਜ ਸਾਰੇ ਪਾਰਟੀਸਪੇਟ ਸਾਰੇ ਪੰਜਾਬ ਤੋਂ ਆਏ ਹੋਏ ਸੀ, ਕੁਝ ਨੌਜਵਾਨਾਂ ਨੇ ਸਵਾਲ ਕੀਤਾ ਵੀ ਅਸੀਂ ਮਿਲਟਸ, ਅਸੀਂ ਝੋਨੇ ਤੋਂ ਖੇਤੀ ਤੋਂ ਪਿੱਛੇ ਹਟਣਾ ਚਾਹੁੰਦੇ ਹਾਂ। ਅਸੀਂ ਮਿਲਟਸ ਦਾ ਅੱਜ ਤੁਹਾਨੂੰ ਪਤਾ ਹੈ ਇੰਟਰਨੈਸ਼ਨਲ ਲੈਵਲ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਮਿਲਟਸ ਪਹੁੰਚਾਏ ਆ, ਤੇ ਉਹਦੇ ਬਾਰੇ ਦੱਸਿਆ ਵੀ ਕਿਸ ਤਰੀਕੇ ਤੁਸੀਂ ਦਸ ਜਣੇ ਵੀ ਇਕੱਠੇ ਹੋ ਕੇ ਪੰਜਾਹ ਲੱਖ ਤੱਕ ਤੁਸੀਂ ਜੇ ਮਿਲਟਸ ਦਾ ਕੋਈ ਵੀ ਖੇਤੀ ਸ਼ੁਰੂ ਕਰਨਾ ਚਾਹੁੰਦੇ ਹੋ, ਉਹਨੂੰ ਪ੍ਰੋਸੈਸ ਕਰਨਾ ਸ਼ੁਰੂ ਕਰਨਾ ਚਾਹੁੰਦੇ ਹੋ, ਉਹਦੇ ਲਈ ਤੁਸੀਂ ਪੰਜਾਹ ਲੱਖ ਤੱਕ ਲੈ ਸਕਦੇ ਹੋ। ਇਸੇ ਤਰੀਕੇ ਨਾਲ ਅਲੱਗ-ਅਲੱਗ ਕੋਈ ਸੌਸ ਬਣਾਉਣ ਦੀ ਗੱਲ ਕਰ ਰਿਹਾ ਸੀ, ਉਹਨਾਂ ਨੇ ਕਿਹਾ ਵੀ ਕਈਆਂ ਨੇ ਕਿਹਾ ਵੀ ਟਮਾਟਰ ਦੀ ਸੌਸ ਬਣਦੀ ਆ, ਅਸੀਂ ਜਿਹੜੀ ਗਾਜਰ ਤੋਂ ਬਣਾਉਂਦੇ ਆ ਉਹਦੇ ਲਈ ਅਸੀਂ ਵੀਹ ਕਰੋੜ ਰੁਪਏ ਤੱਕ ਦਾ ਪਲਾਂਟ ਲਾਉਣਾ ਚਾਹੁੰਦੇ ਆ, ਸਾਡੇ ਲਈ ਰਾਹ ਦੱਸੋ। ਬਹੁਤ ਲੋਕਾਂ ਨੇ ਆਪਣੀ ਆਪਣੀ ਗੱਲ ਦੱਸੀ ਤੇ ਵੱਡੇ ਇੰਡਸਟਰੀਸਟ ਜਿਹੜੇ ਵੱਡੇ ਆਏ ਹੋਏ ਸੀ ਉਹਦੇ ਵਿੱਚੋਂ ਜਿਵੇਂ ਸਾਡੇ ਇੱਕ ਸਾਰੇ ਹੈਰਾਨ ਹੋਵੋਗੇ ਤੁਸੀਂ, ਰਾਜਪੁਰੇ ਕੋਲ ਉਹਨਾਂ ਦੀ ਇੰਡਸਟਰੀ ਹੈ ਸਾਡੇ, ਤੇ ਉਹ ਕੀ ਆ, ਸਾਰੇ ਮੈਕਡੋਨਲਡਸ, ਜਿੰਨਾ ਵੀ ਮੈਕਡੋਨਲਡਸ ਉਹਨਾਂ ਦਾ ਜਿੰਨਾ ਵੀ ਉੱਥੇ ਸੌਸ ਜਾਂਦੀ ਆ, ਜਿੰਨੇ ਵੀ ਉੱਥੇ ਚਿਪਸ ਜਾਂਦੇ ਆ, ਸਾਰਾ ਜਿਹੜਾ ਮੈਕਡੋਨਲਡਸ ਦਾ ਉਹਨਾਂ ਕੋਲ ਕੰਮ ਆ। ਹਜੇ ਕਿ ਦੇਖੋ ਇੰਡੀਆ 'ਚ ਜਾਪਾਨ ਜਿਹੜਾ ਹੈ ਉਹ ਸਭ ਤੋਂ ਮੰਨਿਆ ਜਾਂਦਾ ਵੀ ਕੰਪੀਟੀਸ਼ਨ ਸਭ ਤੋਂ ਵੱਧ ਉੱਥੇ ਹੁੰਦਾ, ਤੇ ਸਾਰੀ ਜਾਪਾਨ ਦੇ ਵਿੱਚ ਬਰੋਕਲੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਸਪਲਾਈ ਹੁੰਦੀ ਹੈ। ਜੇ ਕੋਰਨ ਦੀ, ਬੇਬੀ ਕੋਰਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਆ ਉਹ ਜਾਂਦੀ ਹੈ। ਤੇ ਤੁਸੀਂ ਦੇਖੋ ਤਾਂ ਸਹੀ ਨਾ ਵੀ ਆਪਾਂ ਇਹ ਕਹਿਣਾ ਜੇ ਜਾਪਾਨ ਦੇ ਵਿੱਚ ਪੰਜਾਬ 'ਚ ਬੈਠ ਕੇ ਸਾਰੀ ਆਪਣੀ ਸਬਜ਼ੀ ਭੇਜੀ ਜਾ ਸਕਦੀ ਹੈ, ਤੇ ਫਿਰ ਆਪਣੇ ਬਾਕੀ ਪੰਜਾਬੀਆਂ ਨੂੰ ਉਤਸ਼ਾਹਤ ਕਰਨ ਲਈ ਇਹ ਅੱਜ ਪਹਿਲਾ ਇੱਕ ਉਪਰਾਲਾ ਕੀਤਾ ਛੋਟਾ ਜਿਹਾ। ਹੁਣ ਇਸ ਤੋਂ ਬਾਅਦ ਅਸੀਂ ਫਾਈਵ ਸਟਾਰ ਤੋਂ ਬਾਹਰ ਨਿਕਲ ਕੇ ਹਰ ਡਿਸਟ੍ਰਿਕਟ 'ਚ, ਉਦੋਂ ਬਾਅਦ ਬਲਾਕ ਜਾਵਾਂਗੇ। ਕਿਸੇ ਨੇ ਲੀਚੀ ਦੀ ਗੱਲ ਕੀਤੀ ਵੀ ਅੰਮ੍ਰਿਤਸਰ 'ਚ, ਗੁਰਦਾਸਪੁਰ 'ਚ ਲੀਚੀ ਬਹੁਤ ਗੁਰਦਾਸਪੁਰ ਦੇ ਪਾਸੇ ਹੁੰਦੀ ਹੈ। ਕਿਸੇ ਨੇ ਗੱਲ ਪੀਅਰਸ ਦੀ ਕੀਤੀ, ਨਾਖਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਉਹ ਬਹੁਤ ਹੁੰਦੀ ਆ, ਉਹਦੇ ਬਾਰੇ ਸਾਨੂੰ ਦੱਸੋ।
ਘਰੇ ਚੱਲ ਜਾਵਾਂ, ਕੰਮ ਕਰਦਾ ਵਾਂ।
ਕਿਸੇ ਨੇ ਲੈਬੋਰਟਰੀ ਦੀ ਗੱਲ ਕਰੀ ਵੀ ਚੀਜ਼ਾਂ ਤਾਂ ਸਾਡੇ ਕੋਲ ਹੈਗੀਆਂ ਪਰ ਲੈਬੋਰਟਰੀ ਕੋਈ ਅੰਮ੍ਰਿਤਸਰ ਸਾਡ ਮਾਝੇ 'ਚ ਦੁਆਬੇ 'ਚ ਹੈ ਨਹੀਂ ਗੀ।
ਜਾ ਪਿਆਰ ਨਾਲ ਜਾਗੋ ਹੱਡੀਆਂ ਮੂੰਹ ਚ ਵੜਿਆ।
ਉਹਨਾਂ ਨੂੰ ਲੈਬੋਰਟਰੀਜ਼ ਜਿਹੜੀਆਂ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਮੁਹੱਈਆ ਕਰਾਵਾਂਗੇ ਵੀ ਉੱਥੇ ਹੀ ਉਹ ਚੀਜ਼ ਉਹਨਾਂ ਦੀ ਲੈਬੋਰਟਰੀ ਚੈੱਕ ਹੋ ਸਕੇ ਤੇ ਇੰਟਰਨੈਸ਼ਨਲ ਤੇ ਜਾ ਸਕੇ।
ਤੇ ਤੇਰੇ ਬੰਦੇ ਨੇ ਹੋਰ ਕਿੰਨੇ।
ਇਹੋ ਜਿਹੀਆਂ ਗੱਲਾਂ ਬੜੀਆਂ ਵਿਸਤਾਰ ਨਾਲ ਹੋਈਆਂ ਤੇ ਅਸੀਂ ਆਪਣੀਆਂ ਸਕੀਮਾਂ ਜਿਹੜੀਆਂ ਉਹਨਾਂ ਨੂੰ ਦੱਸੀਆਂ, ਤੁਸੀਂ ਸਾਰਿਆਂ ਨੇ ਸੁਣੀਆਂ ਏ।